ਵਾਹਿਗੁਰੂ ਜੀ ਕੀ ਫਤਿਹ। ਤਹੀਂ ਪ੍ਰਕਾਸ਼ ਹਮਾਰਾ ਭਇਓ, ਪਟਨਾ ਸ਼ਹਿਰ ਵਿਖੇ ਪਵਲਿਓ। ਬਹੁਤ ਹੀ ਪਵਿੱਤਰ ਧਰਤੀ, ਸਾਹਿਬ ਕਮਾਲ ਦਸਵੇਂ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦਾ ਪ੍ਰਕਾਸ਼ ਸਥਾਨ, ਜਿੱਥੇ ਕਿ ਦੇਸ਼ਾਂ ਵਿਦੇਸ਼ਾਂ ਦੀਆਂ ਸੰਗਤਾਂ ਗੁਰੂ ਦੀਆਂ ਖੁਸ਼ੀਆਂ ਲੈਣ ਵਾਸਤੇ ਨਤਮਸਤਕ ਹੁੰਦੀਆਂ ਹਨ। ਰੋਜ਼ਾਨਾ ਪ੍ਰੋਗਰਾਮ ਲਾਈਵ ਚੱਲਦੇ ਹਨ ਚੜ੍ਹਦੀ ਕਲਾ ਦੇ, ਅਤੇ ਇਸ ਪ੍ਰੋਗਰਾਮਾਂ ਵਿੱਚ ਜਿੱਥੇ ਗੁਰੂ ਦੇ ਸਿੱਖਿਆ ਦਾ ਵਿਚਾਰ ਵਿਚਾਰ ਕੀਤਾ ਜਾਂਦਾ ਹੈ ਅਤੇ ਪ੍ਰਚਾਰ ਪ੍ਰਸਾਰ ਵੱਡੇ ਪੱਧਰ 'ਤੇ ਹੁੰਦਾ ਹੈ। ਇਸ ਦੇ ਨਾਲ ਹੀ ਤਖਤ ਸ੍ਰੀ ਹਰਿਮੰਦਰ ਜੀ ਪਟਨਾ ਸਾਹਿਬ ਪ੍ਰਬੰਧਕ ਕਮੇਟੀ ਵੱਲੋਂ ਬਾਲ ਲੀਲਾ ਗੁਰਦੁਆਰਾ ਸਾਹਿਬ ਦੇ ਬਹੁਤ ਹੀ ਸਤਿਕਾਰਯੋਗ ਬਾਬਾ ਜੀ ਬਾਬਾ ਕਸ਼ਮੀਰ ਸਿੰਘ ਜੀ ਭੂਰੀ ਵਾਲੇ, ਉਹਨਾਂ ਦੇ ਸਾਰਿਆਂ ਦੇ ਉਪਰਾਲੇ ਨਾਲ ਨੌਵੇਂ ਪਾਤਸ਼ਾਹ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਦੇ ਤਿੰਨ ਸੌ ਪੰਜਾਹ ਸਾਲਾ ਸ਼ਹਾਦਤ ਦਿਹਾੜਾ ਜਿਹੜਾ ਕਿ ਨਵੰਬਰ ਨੂੰ ਆ ਰਿਹਾ ਹੈ, ਉਸ ਦੇ ਵਿੱਚ ਵੱਡੇ ਪੱਧਰ 'ਤੇ ਜਿਹੜਾ ਕਿ ਪ੍ਰੋਗਰਾਮ ਤਖਤ ਸਾਹਿਬ ਵਿਖੇ ਵੀ ਮਨਾਏ ਜਾਣੇ ਹਨ। ਉਸ ਦੇ ਵਿੱਚ ਨਾਲ ਇੱਕ ਸ਼ੁਰੂ ਕੀਤਾ ਗਿਆ ਸਹਿਜ ਪਾਠ ਲਹਿਰ, ਜਿਹੜੀ ਕਿ ਸੰਥਿਆ ਜਿਹੜੀ ਹੈ ਸਾਢੇ ਤਿੰਨ ਵਜੇ ਰੋਜ਼ਾਨਾ ਸ਼ੁਰੂ ਹੁੰਦੀ ਹੈ। ਇਹ ਬਾਲ ਲੀਲਾ ਗੁਰਦੁਆਰੇ ਗਿਆਨੀ ਕਥਾਵਾਚਕ ਸਾਡੇ ਜਿਹੜੇ ਹਨ ਸਤਨਾਮ ਸਿੰਘ ਜੀ ਹਜ਼ੂਰੀ ਕਥਾਵਾਚਕ, ਉਹ ਉਪਰਾਲਾ ਕਰਦੇ ਹਨ। ਸੰਗਤਾਂ ਉਸ ਵੇਲੇ ਸੰਥਿਆ ਸਹਿਜ ਪਾਠ ਦੀ ਲੈਂਦੀਆਂ ਹਨ। ਇਹ ਲਾਈਵ ਜਿਹੜਾ ਪ੍ਰੋਗਰਾਮ ਹੈ YouTube channel 'ਤੇ ਰੋਜ਼ਾਨਾ ਸਾਢੇ ਤਿੰਨ ਵਜੇ ਤੋਂ ਆਪ ਜੀ ਦੇਖ ਸਕਦੇ ਹੋ। ਸਾਡੇ ਕੌਮ ਦੇ ਵਿੱਚ ਮਹਾਨ ਸ਼ਹਾਦਤਾਂ ਹਨ। ਪੰਜਵੇਂ ਪਾਤਸ਼ਾਹ ਗੁਰੂ ਅਰਜਨ ਦੇਵ ਜੀ ਮਹਾਰਾਜ ਦੀ ਸ਼ਹਾਦਤ ਤੋਂ ਬਾਅਦ ਵੱਡੀਆਂ ਸ਼ਹਾਦਤਾਂ ਕੌਮ ਵਿੱਚ ਹੋਈਆਂ, ਜਿਸ ਵਿੱਚ ਨੌਵੇਂ ਪਾਤਸ਼ਾਹ ਦੀ ਸ਼ਹਾਦਤ ਜਿਹੜੀ ਕਿ ਦਿੱਲੀ ਦੇ ਚਾਂਦਨੀ ਚੌਕ ਵਿਖੇ ਹੋਈ, ਭਾਈ ਮਤੀ ਦਾਸ ਜੀ, ਭਾਈ ਸਤੀ ਦਾਸ ਜੀ, ਭਾਈ ਦਿਆਲਾ ਜੀ ਦੀ ਸ਼ਹਾਦਤ ਹੋਈ। ਇਹਨਾਂ ਸ਼ਹਾਦਤਾਂ ਨੂੰ ਮੁੱਖ ਰੱਖਦੇ ਹੋਏ ਜਿੱਥੇ ਕਿ ਵੱਡੇ ਪੱਧਰ 'ਤੇ ਇਹ ਪਾਠਾਂ ਦੀ ਲਹਿਰ ਚੱਲ ਰਹੀ ਹੈ। ਸੰਗਤਾਂ ਪਾਸ ਬੇਨਤੀ ਹੈ ਕਿ ਆਪ ਜੀ ਆਪਣੇ ਘਰਾਂ ਵਿੱਚ ਸਹਿਜ ਪਾਠ ਆਰੰਭ ਕਰੋ ਅਤੇ ਜਿਹਦੀ ਸੰਪੂਰਨਤਾ ਉਸ ਨਵੰਬਰ ਦੀ ਪੱਚੀ ਤਰੀਕ ਨੂੰ ਜਿਹੜੀ ਕਿ ਉਹ ਪਾ ਸੰਪੂਰਨਤਾ ਆਪ ਜੀ ਦੇ ਪਾਠਾਂ ਦੀ ਹੋਵੇ। ਬਾਣੀ ਨਾਲ ਜੁੜੋ, ਗੁਰੂ ਘਰ ਨਾਲ ਜੁੜੋ, ਅੰਮ੍ਰਿਤ ਛਕੋ, ਗੁਰੂ ਵਾਲੇ ਬਣੋ। ਜੋ ਗੁਰੂ ਸਾਹਿਬ ਨੇ ਸਾਨੂੰ ਰਹਿਤ ਮਰਿਆਦਾ ਦੱਸੀ ਸੀ, ਰਹਿਤ ਮਰਿਆਦਾ ਧਾਰਨੀ ਬਣੇ। ਜਬ ਲਗ ਖਾਲਸਾ ਰਹੇ ਨਿਆਰਾ, ਤਬ ਲਗ ਤੇਜ ਜਿਉ ਮੈਂ ਸਾਰਾ। ਜਬ ਗਏ ਇਹ ਵਿਪਰਨ ਕੀ ਰੀਤ, ਮੈਂ ਨਾ ਕਰੂੰ ਇਨਕੀ ਪ੍ਰਤੀਤ। ਅਸੀਂ ਨਿਆਰੇ ਖਾਲਸਾ ਬਣਨਾ ਹੈ, ਵਿਪਰਨ ਦੀ ਰੀਤ ਵੱਲ ਨਹੀਂ ਜਾਣਾ। ਗੁਰੂ ਦੀਆਂ ਖੁਸ਼ੀਆਂ ਪ੍ਰਾਪਤ ਕਰਨ ਵਾਸਤੇ ਗੁਰੂ ਦੇ ਦੱਸੇ ਮਾਰਗ 'ਤੇ ਚੱਲੀਏ, ਗੁਰੂ ਦੀਆਂ ਖੁਸ਼ੀਆਂ ਪ੍ਰਾਪਤ ਕਰੀਏ। ਇੰਦਰਜੀਤ ਸਿੰਘ ਜਨਰਲ ਸਕੱਤਰ, ਤਖਤ ਸ੍ਰੀ ਹਰਿਮੰਦਰ ਜੀ ਪਟਨਾ ਸਾਹਿਬ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।